ਸਤਿ ਸ੍ਰੀ ਅਕਾਲ। ਅੱਜ ਕਰਨਲ ਜੈ ਬੰਸ ਜੀ ਨੂੰ ਸੱਦਾ ਦਿੱਤਾ ਹੈ, ਕਾਰਨ ਬੜਾ ਗੰਭੀਰ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿੱਦਾਂ ਹਰਿਮੰਦਰ ਸਾਹਿਬ ਦੇ ਵਿੱਚ ਇੱਕ ਬੰਦਾ ਜਾ ਕੇ ਸੁਖਬੀਰ ਬਾਦਲ ਨੂੰ ਗੋਲੀ ਮਾਰਨ ਦਾ ਪ੍ਰਯਾਸ ਕਰਦਾ। ਅਸੀਂ ਦੇਖਿਆ, ਵੀਡੀਓ 'ਚ ਦੇਖਿਆ ਕਿ ਉਸ ਦੀ ਪਿਸਤੌਲ ਕਿੱਦਾਂ ਫੜ ਕੇ ਉਹਦੇ ਨਾਲ ਜਿਹੜਾ ਬੋਡੀਗਾਰਡ ਸੀ, ਸਰਦਾਰ ਜੀ ਸੀਗੇ, ਉਹ ਉਹਨਾਂ ਨੂੰ ਫੜ ਕੇ ਸਾਈਡ ਤੇ ਕਰਦੇ ਆ ਔਰ ਗੋਲੀ ਹਵਾ ਦੇ ਵਿੱਚ ਚੱਲਦੀ ਹੈ ਔਰ ਨੁਕਸਾਨ ਕੋਈ ਨਹੀਂ ਹੁੰਦਾ। ਪਰੰਤੂ ਇੱਕ ਹਰਿਮੰਦਰ ਸਾਹਿਬ ਦੇ ਵਿੱਚ ਪੰਜਾਬ ਦਾ ਹੀ ਆਦਮੀ ਜਾ ਕੇ ਇੱਕ ਜਿਸ ਨੂੰ ਸਜ਼ਾ ਦਿੱਤੀ ਵੀ ਹੈ, ਉਸ ਧਾਰਮਿਕ ਸਜ਼ਾ ਦੇ ਵਿੱਚ ਬੈਠੇ ਹੋਏ ਆ, ਉਸ ਤੇ ਜਾ ਕੇ ਅਟੈਕ ਕਰਦਾ ਹੈ। ਉਹਦੇ ਪੋਲੀਟੀਕਲੀ ਔਰ ਸਮਾਜਿਕ, ਰਾਜਨੀਤਿਕ ਔਰ ਸਮਾਜਿਕ ਕੀ ਪੰਜਾਬ ਦੇ ਉੱਪਰ ਅਸਰ ਹੋਣ ਵਾਲਾ, ਉਹਦੇ ਬਾਰੇ ਅਸੀਂ ਕਰਨਲ ਜੈ ਬੰਸ ਜੀ ਤੋਂ ਜਾਣਦੇ ਹਾਂ। ਕਰਨਲ ਜੈ ਬੰਸ ਜੀ, ਜਿੱਦਾਂ ਮੈਂ ਹਮੇਸ਼ਾ ਹੀ ਪਰਿਚੈ ਦਿੰਦਾ, ਸਾਡੇ Punjab Pulse ਦੇ ਜਿਹੜੇ ਐਡੀਟਰ ਇਨ ਚੀਫ ਹੈ ਔਰ ਆਪਾਂ ਇਹਨਾਂ ਨੂੰ ਕਾਫੀ ਟੀਵੀ ਤੇ ਵੀ ਦੇਖਦੇ ਰਹਿੰਦੇ ਆ ਔਰ ਆਪਣੀ ਰਾਏ ਹੈ ਬੇਬਾਕ ਪੰਜਾਬ ਦੇ ਬਾਰੇ ਰੱਖਦੇ ਆ। ਕਰਨਲ ਜੈ ਬੰਸ ਜੀ, ਜਿਹੜਾ ਮੈਂ ਸਵਾਲ ਕੀਤਾ ਹੈ, ਆਪਣੀ ਭੂਮਿਕਾ ਦੱਸਿਆ, ਉਹਦੇ ਬਾਰੇ ਥੋੜਾ ਚਾਨਣਾ ਪਾਓ।
Thank you Satinder ji, thank you. ਇਹ ਇੱਕ ਐਸਾ ਟੌਪਿਕ ਹੈ ਸਤਿੰਦਰ ਜੀ, ਜਿਹਦੇ ਉੱਤੇ ਮੈਨੂੰ ਗੱਲ ਕਰਨ ਤੋਂ ਵੀ ਬਹੁਤ ਦੁੱਖ ਮਹਿਸੂਸ ਹੁੰਦਾ ਹੈ। ਮੈਨੂੰ ਇਹਦੇ ਉੱਤੇ, ਕਿਉਂਕਿ ਮੈਂ ਬੀਜੇਪੀ ਦਾ ਵੀ ਚੀਫ ਸਪੋਕਸਪਰਸਨ ਹਾਂ ਤੇ ਮੈਨੂੰ ਇਹਦੇ ਉੱਤੇ ਦੋ ਤਿੰਨ ਡਿਬੇਟਸ ਵੀ ਕਰਨੀਆਂ ਪੈ ਗਈਆਂ। ਉਹਨਾਂ ਡਿਬੇਟਸ ਦੇ ਵਿੱਚ ਵੀ ਮੈਂ ਕਿਹਾ ਕਿ ਜੀ ਨਹੀਂ ਕਰਦਾ ਗੱਲ ਕਰਨ ਨੂੰ। ਉਹਦੀ ਵਜ੍ਹਾ ਇਹ ਹੈ ਕਿ ਪੋਲਿਟਿਕਸ ਦੇ ਵੀ ਕੋਈ ਦਾਇਰੇ ਹੁੰਦੇ ਨੇ, ਕੋਈ ਪੋਲਿਟਿਕਸ ਹੁੰਦੇ ਨੇ, ਕੋਈ ਉਹਦਾ ਦਾਇਰਾ ਹੈ, ਕੋਈ ਉਹਦੀ ਕੋਈ ਮਾਨ ਮਰਿਆਦਾ ਹੈ, ਕਿਸੇ ਤਰੀਕੇ ਨਾਲ ਚੱਲਣਾ ਚਾਹੀਦਾ ਹੈ। ਪਰ ਜਿਸ ਤਰੀਕੇ ਦੇ ਨਾਲ ਸਾਡੇ ਸਭ ਤੋਂ ਪਵਿੱਤਰ, ਪੰਜਾਬ ਦੇ ਵਿੱਚ ਸਭ ਤੋਂ ਪਵਿੱਤਰ ਜਿਹੜੇ ਸਾਡੇ ਗੁਰਦੁਆਰਾ ਹੈ, ਜਿਹੜੇ ਸਾਡੇ ਸ੍ਰੀ ਹਰਿਮੰਦਰ ਸਾਹਿਬ ਨੇ, ਜਿਹਦੇ ਨਾਲ ਕਰੋੜਾਂ ਲੋਕਾਂ ਦੀ ਅਕ੍ਰੋਸ ਕਮਿਊਨਿਟੀਜ਼, ਕੋਈ ਇੱਦਾਂ ਨਹੀਂ ਕਿਹਾ ਜਾ ਸਕਦਾ ਕਿ ਸਿੱਖ ਕਮਿਊਨਿਟੀ ਦੇ ਨਾਲ ਹੀ ਹੈਗਾ, ਹਿੰਦੂ, ਬਾਕੀ ਵੀ ਕਈ ਕਮਿਊਨਿਟੀਜ਼ ਤੇ ਉਹਨਾਂ ਉਸ ਪਵਿੱਤਰ ਸਥਾਨ ਦੇ ਨਾਲ ਸ਼ਰਧਾ ਜੁੜੀ ਹੋਈ ਹੈ, ਜਿੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਰੋਜ਼ ਲੋਕ ਆ ਕੇ ਨਤਮਸਤਕ ਹੁੰਦੇ ਨੇ। ਤੇ ਜਿਹੜੀ ਸਾਡੀ ਗੁਰੂਆਂ ਪੀਰਾਂ ਦਾ ਸਥਾਨ ਹੈਗਾ, ਪੰਜਾਬ ਵਸਦਾ ਗੁਰੂਆਂ ਪੀਰਾਂ ਦੇ ਨਾਂ ਦੇ ਉੱਤੇ, ਜਿੱਦਾਂ ਅਸੀਂ ਕਹਿੰਦੇ ਹਾਂ, ਗੁਰੂ ਪੀਰ ਦਾ ਨਾਂ, ਸਾਡੇ ਗੁਰੂਆਂ ਦਾ ਨਾਂ ਜਿਹੜਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਮਰਿਆਦਾ ਹੈ, ਉਹ ਸਿਰਫ ਕੋਈ ਇੱਕ ਪੂਰੇ ਖਾਲਸਾ ਰੂਪ ਧਾਰੀ ਸਿੱਖ ਦੇ ਦਿਲ ਦੇ ਵਿੱਚ ਨਹੀਂ ਹੈ। ਉਹਨੂੰ ਫੋਲੋ ਕਰਨ ਵਾਲੇ ਬਹੁਤ ਜ਼ਿਆਦਾ ਵਰਗ ਦੇ ਲੋਕ ਹੈਗੇ ਨੇ। ਹਿੰਦੂ ਵੀ ਨੇ, ਸਹਿਜਧਾਰੀ ਵੀ ਨੇ, ਨਾਨਕ ਲੇਵਾ ਵੀ ਨੇ, ਐਸੇ ਵੀ ਨੇ ਜੋ ਕਿ ਕਿਸੇ ਇੱਕ ਪਾਰਟਿਕੂਲਰ ਰਿਲੀਜਨ ਨੂੰ ਫੋਲੋ ਕਰਦੇ ਨੇ, ਪਰ ਉਹਦੇ ਨਾਲ ਨਾਲ ਉਹ ਗੁਰੂ ਘਰ ਦੇ ਨਾਲ ਬਹੁਤ ਸ਼ਰਧਾ ਰੱਖਦੇ ਨੇ। ਉਹਨਾਂ ਸਾਰੇ ਐਸੇ ਸਾਰੇ ਲੋਕਾਂ ਦੇ ਵਾਸਤੇ, ਕਰੋੜਾਂ ਲੋਕਾਂ ਦੇ ਵਾਸਤੇ, ਪੂਰੇ ਵਿਸ਼ਵ ਦੇ ਵਾਸਤੇ, ਜਿੱਥੇ ਕਿ ਏਡੀ ਜ਼ਿਆਦਾ ਹਰਿਮੰਦਰ ਸਾਹਿਬ ਦੇ ਵਾਸਤੇ ਏਡੀ ਸ਼ਰਧਾ ਹੈ ਤੇ ਏਡਾ ਪਿਆਰ ਹੈ ਤੇ ਏਡੀ ਰਿਸਪੈਕਟ ਹੈ, ਉੱਥੇ ਲਾਲਚਨ ਦੀ ਗੱਲ ਹੈਗੀ ਹੈ ਕਿ ਉੱਥੇ ਗੋਲੀ ਚੱਲ ਗਈ। ਤੇ ਇਸ ਤਰੀਕੇ ਦੇ ਨਾਲ ਜਿਹੜਾ ਬੰਦਾ ਉੱਥੇ ਗੋਲੀ ਚਲਾ ਰਿਹਾ, ਜਿੰਨੇ ਮਰਜ਼ੀ ਉਹਦੀ ਨਫ਼ਰਤ ਹੋਏ ਇਹਦੇ ਨਾਲ, ਸੁਖਬੀਰ ਬਾਦਲ ਨਾਲ ਜਾਂ ਕਿਸੇ ਨਾਲ, ਉਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ ਹੈ। ਅਗਰ ਅਸੀਂ ਇਹ ਕਹਿੰਦੇ ਹਾਂ ਕਿ ਜਿਹੜੇ ਲੋਕਾਂ ਨੇ, ਜਿਹੜੇ ਫੌਜੀ ਉੱਥੇ ਗਏ ਸੀਗੇ, ਜਨਰਲ ਵੈਦਿਆ ਜਾਂ ਕੋਈ ਵੀ, ਜਾਂ ਸ਼੍ਰੀਮਤੀ ਇੰਦਰਾ ਗਾਂਧੀ, ਜਿਨ੍ਹਾਂ ਨੇ ਅਟੈਕ ਕਰਵਾਇਆ ਸੀਗਾ, ਉਸੇ ਲੈਵਲ ਦੇ ਉੱਤੇ ਜਾ ਕੇ ਉਹ ਬੰਦਾ, ਉਹਦੀ ਸੋਚ, ਉਹਦੀ ਮੋਟੀਵੇਸ਼ਨ ਹੈ ਤੇ ਜਿਹੜੇ ਸਾਰੇ ਉਹਦੇ ਨਾਲ ਜੁੜੇ ਹੋਏ ਨੇ, ਉਹ ਸਾਰੇ ਜਾ ਕੇ ਉੱਥੇ ਖੜੇ ਹੋ ਗਏ ਨੇ। ਤੇ ਇਹ ਸਾਡੇ ਵਾਸਤੇ ਇੱਕ ਬਹੁਤ ਦੁੱਖ ਦੀ ਘੜੀ ਹੈਗੀ ਹੈ। ਮੈਂ ਤੇ ਇਹ ਕਹਿਣਾ ਕਿ ਇਹ ਐਸਾ ਟਾਈਮ ਹੈ ਜਿਹਦੇ ਵਿੱਚ ਉਹਦੇ ਪਿੱਛੇ ਜਿਹੜੀ ਪੋਲੀਟੀਕਲ ਮੋਟੀਵੇਸ਼ਨ ਹੈ, ਉਹਦੇ ਬਾਰੇ ਤੇ ਗੱਲ ਕਰਨ ਦੀ ਕੋਈ ਜ਼ਰੂਰਤ ਹੀ ਨਹੀਂ ਹੈ। ਸਾਨੂੰ ਗੱਲ ਇਹ ਕਰਨੀ ਚਾਹੀਦੀ ਹੈ ਕਿ ਅਸੀਂ ਅੱਗੇ ਕੀ ਕਰੀਏ ਜਿਹਦੇ ਨਾਲ ਕਿ ਐਸਾ ਕੰਮ ਦੁਬਾਰਾ ਕਦੀ ਨਾ ਹੋਏ। ਕਿੰਨੀ ਕੁ ਨਫ਼ਰਤ ਸਾਡੇ ਵਿੱਚ ਭਰ ਗਈ ਹੈ ਕਿ ਅਸੀਂ ਆਪਣੇ ਗੁਰੂਆਂ ਦੀ ਸਿਖਲਾਈ, ਆਪਣੀ ਜਿਹੜੀ ਸਾਡੀ ਟ੍ਰੈਡੀਸ਼ਨ ਹੈ, ਸਾਡੀ ਪਰੰਪਰਾ ਹੈ, ਉਹਨੂੰ ਭੁੱਲ ਕੇ ਆਪਣੀ ਨਫ਼ਰਤ ਦੇ ਵਿੱਚ ਆ ਕੇ ਤੇ ਐਸੇ ਕੰਮ ਕਰ ਦਿੰਦੇ ਆ ਜਿਹਦੇ ਨਾਲ ਸਾਡੀ ਪੂਰੀ ਕਮਿਊਨਿਟੀ ਨੂੰ ਇੱਕ ਦਾਗ ਲੱਗ ਜਾਂਦਾ ਹੈ।
ਬਿਲਕੁਲ ਦਾਗ ਲੱਗ ਜਾਂਦਾ ਹੈ। ਔਰ ਪੰਜਾਬ ਦੇ ਵਿੱਚ ਜਦੋਂ ਅਸੀਂ ਵਿਚਰਦੇ ਹਾਂ, ਦੇਖਦੇ ਹਾਂ ਤੇ ਲੋਕਾਂ ਦੇ ਮਨ ਦੇ ਵਿੱਚ ਭਿੰਨ ਭਿੰਨ ਤਰ੍ਹਾਂ ਦੇ ਖਿਆਲਾਤ ਵੀ ਹੈ ਔਰ ਆ ਵੀ ਰਹੇ ਹੈ ਵੀ ਇਹ ਹੋਇਆ ਕੀ ਆਖਿਰ। ਸਰ, ਇਹਦਾ ਜਿਹੜਾ ਸੋਸ਼ਲ ਇੰਪੈਕਟ ਹੈ, ਤੁਹਾਨੂੰ ਕੀ ਲੱਗਦਾ ਵੀ ਇਸ ਦਾ ਕੀ ਰੈਮੀਫਿਕੇਸ਼ਨਸ ਹੋਣ ਵਾਲੇ ਹੈ, ਕੀ ਲੱਗਦਾ? ਕਿਉਂਕਿ ਲੀਡਰ
ਦੇਖੋ ਸਤਿੰਦਰ ਜੀ, ਸੋਸ਼ਲ ਇੰਪੈਕਟ ਇਹਦਾ ਕੀ ਹੈ? ਦੇਖੋ, ਜਿਹੜਾ ਦੁੱਖ ਪਹੁੰਚਣਾ ਸੀਗਾ ਸਾਨੂੰ ਸਾਰਿਆਂ ਨੂੰ, ਉਹ ਦੁੱਖ ਤੇ ਸਾਨੂੰ ਪਹੁੰਚ ਚੁੱਕਾ ਹੈ, ਉਹ ਤੇ ਹੁਣ ਹਟ ਨਹੀਂ ਸਕਦਾ। ਇਹਦੇ 'ਚ ਤੇ ਅਸੀਂ ਸਿਰਫ ਇਹੋ ਹੀ ਹੁਣ ਇੱਕ ਕਰ ਸਕਦੇ ਹਾਂ ਕਿ ਇਹ ਕਿਉਂ ਹੋਇਆ। ਪਹਿਲੀ ਗੱਲ ਤੇ ਗਵਰਨਮੈਂਟ ਨੂੰ ਉਹਦਾ ਜਿਹੜਾ ਨਰਾਇਣ ਸਿੰਘ ਚੌੜਾ ਹੈ, ਉਹਦਾ ਮੋਟਿਵ ਦੱਸਣਾ ਬਹੁਤ ਜ਼ਰੂਰੀ ਹੈ। ਇਹ ਇੱਕ ਤਰ੍ਹਾਂ ਨਾਲ ਇੱਕ ਕਲੋਜ਼ਰ ਦੀ ਬਹੁਤ ਜ਼ਰੂਰੀ ਹੈ ਸਤਿੰਦਰ ਜੀ। ਕਲੋਜ਼ਰ ਹੁੰਦਾ ਨਾ ਕਿ ਕੋਈ ਬੜੀ ਦੁੱਖ ਵਾਲੀ ਗੱਲ ਹੋ ਜਾਏ, ਉਹਦਾ ਕਲੋਜ਼ਰ ਹੋਣਾ ਬਹੁਤ ਜ਼ਰੂਰੀ ਹੈ। ਉਹ ਕਲੋਜ਼ਰ ਜਿਹੜਾ ਉਹ ਹੁਣ ਸਿਰਫ ਗਵਰਨਮੈਂਟ ਹੀ ਦੇ ਸਕਦੀ ਹੈ ਜਾਂ ਲੀਡਰ ਦੇ ਸਕਦੇ ਨੇ। ਸਭ ਤੋਂ ਪਹਿਲੇ ਇਹ ਕੀ ਚੱਲ ਰਿਹਾ ਸੀਗਾ ਨਰਾਇਣ ਸਿੰਘ ਚੌੜਾ ਦੇ ਦਿਮਾਗ ਦੇ ਵਿੱਚ ਜਦੋਂ ਕਿ ਉਹਨੇ ਜਾ ਕੇ ਇਹ ਕੰਮ ਕੀਤਾ? ਕੀ ਉਹਦਾ ਮੋਟਿਵ ਸੀਗਾ? ਕੀ ਉਹਦੇ ਕੋਲ ਹੋਰ ਕੋਈ ਦੂਸਰਾ ਤਰੀਕਾ ਨਹੀਂ ਸੀਗਾ? ਉਹ ਸਿਰਫ ਹਰਿਮੰਦਰ ਸਾਹਿਬ 'ਚ ਹੀ ਗੋਲੀ ਚਲਾ ਸਕਦਾ ਸੀਗਾ? ਦੂਸਰੀ ਗੱਲ, ਉਹਦੇ ਕੋਲ ਉਹ ਰਿਵਾਲਵਰ ਕਿੱਦਾਂ ਆਇਆ? ਉਹ ਇੱਕ ਪ੍ਰੋਹਿਬਿਟਡ ਬੋਰ ਦਾ ਰਿਵਾਲਵਰ ਹੈ।
ਅਗਰ ਨਰਾਇਣ ਸਿੰਘ ਦੇ ਬਾਰੇ ਸਭ ਜਾਣਦੇ ਸੀਗੇ ਕਿ ਉਹ ਕੱਟੜ ਖਾਲਿਸਤਾਨੀ ਹੈਗਾ, ਉਹਦੇ ਉੱਤੇ 30 ਕੇਸਿਸ ਪਹਿਲੇ ਚੱਲ ਰਹੇ ਨੇ, ਤੇ ਐਸੇ ਬੰਦੇ ਜਿਹੜੇ ਨੇ ਉਹਨਾਂ ਨੂੰ ਸਾਡੀ ਸਰਕਾਰ, ਸਾਡੀ ਇੰਟੈਲੀਜੈਂਸ ਆਪਣੀ ਨਿਗਰਾਨੀ ਦੇ ਵਿੱਚ ਕਿਉਂ ਨਹੀਂ ਰੱਖਦੀ? ਉਹਨਾਂ ਦੇ ਉੱਤੇ ਕੋਈ ਬੰਦਿਸ਼ ਕਿਉਂ ਨਹੀਂ ਹੈ? ਉਹਨਾਂ ਦੇ ਘਰ ਕਿਉਂ ਨਹੀਂ ਚੈੱਕ ਹੁੰਦੇ? ਅਸੀਂ ਕਿਹੜੇ ਪਾਸੇ ਜਾ ਰਹੇ ਹਾਂ? ਹਰ ਚੀਜ਼ ਨੂੰ ਤੁਸੀਂ ਖੁੱਲ੍ਹਾ ਛੱਡ ਦਿਓ, ਹਰ ਚੀਜ਼ ਨੂੰ ਤੁਸੀਂ ਹੱਥੋਂ, ਲਾਅ ਐਂਡ ਆਰਡਰ ਨੂੰ ਆਪਣੇ ਹੱਥੋਂ ਜਾਣ ਦਿਓ, ਤੁਸੀਂ ਆਪਣੇ ਪ੍ਰਿੰਸੀਪਲਸ ਨੂੰ ਹੱਥੋਂ ਜਾਣ ਦਿਓ, ਫਿਰ ਜਾ ਕੇ ਪੰਜਾਬ ਕਿੱਥੇ ਜਾ ਕੇ ਖੜਾ ਹੋਏਗਾ? ਸੋ ਇੱਕ ਤੇ ਮੋਟੀਵੇਸ਼ਨ, ਦੂਸਰਾ ਉਹ ਵੈਪਨ ਉਹਨੂੰ ਕਿੱਥੋਂ ਦੀ ਮਿਲਿਆ, ਕਿੱਦਾਂ ਮਿਲਿਆ, ਤੀਸਰਾ ਉਹ ਕਈ ਦਿਨਾਂ ਦੀ ਉੱਥੇ ਰੈਕੀ ਕਰ ਰਿਹਾ ਸੀਗਾ। ਇਹ ਕਹਿੰਦੇ ਨੇ ਕਿ 200 ਬੰਦੇ ਅਸੀਂ ਖੜੇ ਕੀਤੇ ਸੀਗੇ, ਇੱਕ Z+ security ਦਾ ਇੱਕ ਬੰਦਾ ਉੱਥੇ ਖੜਾ ਆਪਣੀ ਤਨਖਾਹ ਕਰ ਰਿਹਾ ਹੈ ਤੇ ਉਹਦੇ 7 ਫੁੱਟ ਤੱਕ ਕਿੱਦਾਂ ਬੰਦੂਕ ਲੈ ਕੇ, ਪਿਸਟਲ ਲੈ ਕੇ ਕੋਈ ਦੂਸਰਾ ਪਹੁੰਚ ਗਿਆ। ਠੀਕ ਹੈ, ਤੁਸੀਂ ਫਰਿਸਕਿੰਗ ਨਹੀਂ ਕਰ ਸਕਦੇ, ਪਰ ਹੋਰ ਵੀ ਬੜੇ ਤਰੀਕੇ ਨੇ ਤੇ ਬੰਦੇ ਦੀ ਚਾਲ ਢਾਲ ਤੋਂ ਹੀ ਪਤਾ ਲੱਗ ਜਾਂਦਾ ਹੈ। ਤੇ ਅਗਰ ਉਹ ਕਿਹੜੇ ਤਰੀਕੇ ਨਾਲ ਇਹਨਾਂ ਨੇ ਬੰਦੇ ਤੈਨਾਤ ਕੀਤੇ ਹੋਏ ਸੀਗੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਇਹ ਮੋਟੀਵੇਸ਼ਨ, ਪਿਸਟਲ, ਇਹਦੇ ਚ ਪੁਲਿਸ ਦਾ ਕੀ ਹੱਥ ਸੀਗਾ, ਸਾਡੀਆਂ ਕਿਹੜੀਆਂ ਕਮਜ਼ੋਰੀਆਂ ਨੇ, ਸਾਡੇ ਸੋਸ਼ਲ ਫੈਬਰਿਕ ਦੇ ਵਿੱਚ ਜਿਹੜੀਆਂ ਕਮਜ਼ੋਰੀਆਂ ਕੀ ਆ ਗਈਆਂ ਨੇ, ਉਹ ਕਿਉਂ ਆਈਆਂ ਨੇ, ਉਹਨਾਂ ਨੂੰ ਠੀਕ ਅਸੀਂ ਕਿੱਦਾਂ ਕਰਨਾ ਹੈ, ਸਾਡੇ ਪੋਲੀਟੀਕਲ ਫੈਬਰਿਕ ਦੇ ਵਿੱਚ ਕਿਉਂ ਆ ਗਈਆਂ ਨੇ, ਇਹ ਵੀ ਗੱਲ ਕਰਨੀ ਹੈ ਕਿ ਹੁਣ 10-15 ਸਾਲਾਂ ਦੇ ਬਾਅਦ ਇਹ ਕਿੱਥੋਂ ਦੀ ਯਾਦ ਆ ਗਿਆ ਇਹਨਾਂ ਨੂੰ ਤਨਖਾਹ ਡਿਕਲੇਅਰ ਕਰਨ ਵਾਸਤੇ ਤੇ ਫਿਰ ਐਸੀ ਸਜ਼ਾ ਦੇਣ ਵਾਸਤੇ, ਇਹ ਕਿੱਥੋਂ ਦੀ ਆ ਗਿਆ, ਇਹਨਾਂ ਨੂੰ ਯਾਦ ਪਹਿਲੇ ਕਿਉਂ ਨਹੀਂ ਸੀ ਆਇਆ? ਤੇ ਬਾਕੀ ਬਹੁਤ ਜ਼ਿਆਦਾ ਸਤਿਕਾਰ ਕਰਨੇ ਹਾਂ ਅਸੀਂ ਸਤਿੰਦਰ ਜੀ ਅਕਾਲ ਤਖਤ ਦਾ, ਅਸੀਂ ਅਕਾਲ ਤਖਤ ਦੇ ਜਥੇਦਾਰ ਜੇ ਬਾਕੀ ਸਾਰੇ ਸਾਡੇ ਜਥੇਦਾਰ ਸਾਹਿਬਾਨ ਨੇ ਸਿੱਖ ਹੋਣ ਦੇ ਨਾਤੇ ਉਹ ਸਾਡਾ ਸਤਿਕਾਰ ਕਰਨ ਕਿ ਨਾ ਕਰਨ, ਅਸੀਂ ਤੇ ਉਹਨਾਂ ਦਾ ਬਹੁਤ ਸਤਿਕਾਰ ਕਰਨੇ ਆ, ਕਿਉਂਕਿ ਉਹਨਾਂ ਨੇ ਤੇ ਆਪਣੇ ਆਪ ਨੂੰ ਇੱਕ ਦਾਇਰੇ ਦੇ ਵਿੱਚ ਇਕੱਠਾ ਕਰ ਲਿਆ ਹੋਇਆ ਹੈ ਕਿ ਅਸੀਂ ਉਹਨਾਂ ਦਾ ਹੀ ਸਤਿਕਾਰ ਕਰਾਂਗੇ ਜਿਹੜੇ ਖਾਲਸੇ ਹੈਗੇ ਨੇ, ਜਿਹੜੇ ਪੂਰੇ ਸਾਡੀ ਜਿਹੜੀ ਸ਼ਰਧਾ ਹੈਗੀ ਹੈ ਉਹ ਕਿਸੇ ਗਿਣਤੀ ਦੇ ਵਿੱਚ ਨਹੀਂ ਆਉਂਦੀ ਇਹਨਾਂ ਦੇ ਖਿਆਲਾਂ ਦੇ ਵਿੱਚ। ਤੇ ਚਲੋ ਕੋਈ ਗੱਲ ਨਹੀਂ, ਅਸੀਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ, ਮੇਰਾ ਉਹਨਾਂ ਨੂੰ ਇਹ ਸਵਾਲ ਹੈ ਕਿ ਇਹ ਤਨਖਾਹ ਦੀ ਜਿਹੜੀ ਤੁਸੀਂ ਇੱਕ ਪਨਿਸ਼ਮੈਂਟ ਦਿੰਦੇ ਹੋ ਬੰਦੇ ਨੂੰ ਕਿ ਤੁਸੀਂ ਜਾ ਕੇ ਬਾਥਰੂਮ ਸਾਫ਼ ਕਰੋ ਜਾਂ ਬਰਤਨ ਸਾਫ਼ ਕਰੋ, ਸਤਿੰਦਰ ਜੀ ਅਸੀਂ ਤੇ ਆਪਣੀ ਸ਼ਰਧਾ ਦੇ ਨਾਲ ਜਾ ਕੇ ਬਾਥਰੂਮ ਵੀ ਸਾਫ਼ ਕਰਨੇ ਆ ਤੇ ਬਰਤਨ ਵੀ ਧੋਨੇ ਆ। ਅਸੀਂ ਤੇ ਇਸ ਚੀਜ਼ ਨੂੰ ਬੜਾ ਮਾਣ ਸਤਿਕਾਰ ਸਮਝਦੇ ਆ ਕਿ ਸਾਨੂੰ ਮੌਕਾ ਮਿਲਿਆ ਗੁਰੂ ਘਰ ਦੀ ਸੇਵਾ ਕਰਨ ਦਾ, ਬਾਥਰੂਮ ਸਾਫ਼ ਕਰਨ ਦਾ, ਸੇਵਾਦਾਰ ਦਾ ਕੰਮ ਕਰਨ ਦਾ, ਭਾਂਡੇ ਸਾਫ਼ ਕਰਨ ਦਾ, ਲੰਗਰ ਸਾਫ਼ ਕਰਨ ਦਾ। ਕਰੋੜਾਂ ਲੋਕ ਉੱਥੇ ਜਾ ਕੇ ਕੰਮ ਕਰਦੇ ਨੇ, ਇਹਨੂੰ ਮਾਣ ਸਤਿਕਾਰ ਸਮਝਦੇ ਨੇ ਤੇ ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬਾਨ ਇਹਨੂੰ ਤਨਖਾਹ ਕਰਕੇ ਇਹਨੂੰ ਪਨਿਸ਼ਮੈਂਟ ਬਣਾ ਦਿੰਦੇ ਨੇ। ਸੋ ਇਹ ਵੀ ਸਾਨੂੰ ਹੁਣ ਡਿਸਾਈਡ ਕਰਨਾ ਪਏਗਾ ਕਿ ਕੀ ਹਰਿਮੰਦਰ ਸਾਹਿਬ ਦੇ ਵਿੱਚ ਜਾ ਕੇ ਜਾਂ ਕਿਸੇ ਵੀ ਗੁਰਦੁਆਰੇ 'ਚ ਜਾ ਕੇ ਇੱਕ ਬਾਥਰੂਮ ਸਾਫ਼ ਕਰਨਾ ਜਾਂ ਉਹ ਕਰਨਾ, ਇਹ ਇੱਕ ਸ਼ੋਭਾ ਦੀ ਗੱਲ ਹੈ, ਇੱਕ ਮਾਨ ਸਤਿਕਾਰ ਦੀ ਗੱਲ ਹੈ ਜਾਂ ਪਨਿਸ਼ਮੈਂਟ ਦੀ ਗੱਲ ਹੈ?
ਇਹਦੇ ਵਿੱਚ
ਇਹ ਸਵਾਲ ਮੈਂ ਪੁੱਛਣਾ ਚਾਹੁੰਦਾ ਕਿ ਇਹ ਸਜ਼ਾ ਕਿੱਦਾਂ ਹੋ ਗਈ? ਚਲੋ ਮੈਂ ਐਡਾ ਕਹਿ ਦਿੰਨਾ ਕਿ ਅਗਰ ਖੁਦ ਬੰਦਾ, ਅਗਰ ਮੈਂ ਕੋਈ ਬੜੀ ਵੱਡੀ ਜ਼ਿੰਦਗੀ 'ਚ ਗਲਤੀ ਕੀਤੀ ਹੈ ਤੇ ਮੈਨੂੰ ਇਹ ਲੱਗਦਾ ਹੈ ਕਿ ਮੈਂ ਬਹੁਤ ਵੱਡੀ ਗਲਤੀ ਕੀਤੀ ਹੈ ਤੇ ਮੈਂ ਉਹਦੀ ਅਟੋਨਮੈਂਟ ਕਰਨੀ ਚਾਹੁੰਦਾ, ਤੇ ਮੈਂ ਬਿਲਕੁਲ ਨੀਵਾਂ ਹੋ ਕੇ ਆਪਣੇ ਗੁਰੂ ਦੇ ਕੋਲ ਜਾਵਾਂਗਾ, ਆਪਣੇ ਗੁਰੂ ਨੂੰ ਕਵਾਂਗਾ ਕਿ ਗੁਰੂ, ਮੈਂ ਤੁਹਾਡੀ ਸੇਵਾ ਕਰਾਂਗਾ, ਮੈਨੂੰ ਇਸ ਗਲਤੀ ਵਾਸਤੇ ਬਖਸ਼ ਦਿਓ, ਮੈਂ ਆਪਣੇ ਆਪ ਨੂੰ ਸ਼ੁੱਧ ਕਰਨਾ ਚਾਹੁੰਦਾ। ਪਰ ਇਹਦਾ ਇਹ ਮਤਲਬ ਥੋੜ੍ਹਾ ਹੀ ਹੈ ਕਿ ਦੂਸਰਾ ਆਦਮੀ ਮੈਨੂੰ ਕਹਿ ਦੇ ਕਿ ਤੈਨੂੰ ਸਜ਼ਾ ਦਿੱਤੀ ਹੈ, ਤੂੰ ਜਾ ਕੇ ਜਾ ਕੇ ਇਹ ਵਾਲਾ ਕੰਮ ਕਰ। ਇਹ ਸਜ਼ਾ ਨਹੀਂ ਹੈ, ਇਹ ਇਨਸਾਨ ਦੇ ਆਪਣੇ ਦਿਲ ਤੋਂ ਆਉਣਾ ਚਾਹੀਦਾ ਹੈ। ਉਹਦੇ ਬਾਅਦ ਉਹਦੇ ਵਿੱਚ ਇਹਦਾ ਜਿਹੜਾ ਮਤਲਬ ਹੈ ਉਹ ਚੇਂਜ ਹੋ ਜਾਂਦਾ ਹੈ। ਸੋ ਸਾਨੂੰ ਵੀ ਇਹ ਸਾਰੀਆਂ ਚੀਜ਼ਾਂ ਸੋਚਣੀਆਂ, ਇੱਕ ਐਡੇ ਐਡੇ ਵੱਡੇ ਪੋਲੀਟੀਕਲ ਫਿਗਰ ਨੂੰ ਉੱਥੇ ਤੁਸੀਂ ਬਿਠਾ ਕੇ ਉਹ ਗਲੇ 'ਚ ਪਾ ਕੇ ਕੀ ਅਟੋਨਮੈਂਟ ਕਰ ਦਿੱਤੀ, ਕਿਹੜੇ ਤਰੀਕੇ ਦੇ ਨਾਲ, ਮਤਲਬ ਅਸੀਂ ਕੀ ਆਪਣੇ ਬੱਚਿਆਂ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ, ਕੀ ਕਰ ਰਹੇ ਹਾਂ, ਮੇਰੀ ਤੇ ਸਮਝ ਦੇ ਬਾਹਰ ਹੈ।
ਇਹਦੇ ਵਿੱਚ ਤੁਹਾਨੂੰ ਜਿਹੜਾ ਲੱਗਦਾ ਜਿਹੜਾ ਅਟੈਕ ਹੋਇਆ ਹੈ, ਸਭ ਕੁਝ ਹੈ, ਇਹਦੇ ਵਿੱਚ ਆਪ ਗਵਰਨਮੈਂਟ ਦਾ ਵੀ ਕਿਤੇ ਨਾ ਕਿਤੇ ਫੇਲੀਅਰ ਹੈ ਜਾਂ ਕਿਤੇ ਨਾ ਕਿਤੇ ਇਨਵੋਲਵਮੈਂਟ ਹੈ, ਕੁਝ ਐਸਾ ਕੁਝ ਲੱਗਦਾ ਕੁਝ?
ਨਹੀਂ, ਇਨਵੋਲਵਮੈਂਟ ਤੇ ਮੈਂ ਨਹੀਂ ਕਵਾਂਗਾ ਸਤਿੰਦਰ ਜੀ, ਇਨਵੋਲਵਮੈਂਟ ਤੇ ਬਹੁਤ ਵੱਡੀ ਗੱਲ ਹੁੰਦੀ ਹੈ। ਇਨਵੋਲਵਮੈਂਟ ਕਾਹਦੇ ਵਾਸਤੇ ਉਹ ਕਰੇਗੀ, ਗਵਰਨਮੈਂਟ ਹੈਗੀ ਹੈ, ਪਰ ਫੇਲੀਅਰ ਜ਼ਰੂਰ ਹੈ। ਫੇਲੀਅਰ ਦੇ ਵਿੱਚ ਤੇ ਉਹ ਮੈਂ ਤੁਹਾਨੂੰ 2 ਪੁਆਇੰਟ ਦੱਸ ਦਿੱਤੇ ਨੇ ਕਿ ਐਸੇ ਕਿੰਨੇ ਕੁ ਬੰਦੇ ਨੇ ਨਰਾਇਣ ਸਿੰਘ ਚੌਰਾ ਦੇ ਵਰਗੇ ਪੂਰੇ ਪੂਰੇ ਪੰਜਾਬ ਦੇ ਵਿੱਚ ਜਿਨ੍ਹਾਂ ਕੋਲ ਪ੍ਰੋਹਿਬਿਟਿਡ, ਜਿਨ੍ਹਾਂ ਦੇ ਬਾਰੇ ਪਤਾ ਹੈ ਕਿ ਉਹ ਨੋਨ ਖਾਲਿਸਤਾਨੀ, ਨੋਨ ਸੈਪਰੇਟਿਸਟ ਸੈਂਟੀਮੈਂਟ ਰੱਖਣ ਵਾਲੇ ਬੰਦੇ ਨੇ, ਜੋ ਕਿ ਨੇਸ਼ਨ ਦੇ ਇੰਟੀਗ੍ਰੇਸ਼ਨ ਦੇ ਖਿਲਾਫ ਚੱਲਦੇ ਨੇ। ਉਹਨਾਂ ਦੇ ਕੋਲ ਕਿੰਨੇ ਕੁ ਐਸੇ ਨੇ ਜਿਨ੍ਹਾਂ ਦੇ ਕੋਲ ਹਥਿਆਰ ਨੇ, ਇਲੀਗਲ ਵੈਪਨਸ ਹੈਗੇ ਨੇ, ਇਲੀਗਲ ਵੈਪਨਸ ਦੇ ਨਾਲ ਉਹ ਕਾਰਟ੍ਰਿਜਸ ਹੈਗੇ ਨੇ, ਵਾਰ ਲਾਈਕ ਮਟੀਰੀਅਲ ਹੈਗਾ। ਅਗਰ ਇਸ ਚੀਜ਼ ਦਾ ਪਤਾ ਹੀ ਨਹੀਂ ਹੈ ਸਾਡੀ ਸਰਕਾਰ ਨੂੰ, ਤੇ ਇਹਦੋਂ ਵੱਡਾ ਫੇਲੀਅਰ ਕੀ ਹੋ ਸਕਦਾ ਹੈ? ਇਹ ਫੇਲੀਅਰ ਹੀ ਹੈ ਨਾ।
ਸਰ, ਇਹਦੇ ਵਿੱਚ ਇੱਕ ਪ੍ਰਸ਼ਨ ਹੈ ਜਿਹੜਾ ਆਮ ਲੋਕਾਂ ਦਾ ਵੀ ਹੈ ਔਰ ਮੈਂ ਤੁਹਾਡੇ ਨਾਲ ਮਾਧਿਅਮ ਨਾਲ ਪੁੱਛਣਾ ਵੀ ਚਾਹੁੰਦਾ ਵੀ ਇਹ ਜਿਹੜੀ ਘਟਨਾ ਹੋਈ ਹੈ ਇੱਕ ਬੜੇ ਸਾਡੇ ਪਵਿੱਤਰ ਜਗ੍ਹਾ ਦੇ ਵਿੱਚ ਇਹ ਸਭ ਕੁਝ ਹੋਇਆ, ਬਟ ਇਹ ਕਿਤੇ ਕਿਤੇ ਰਾਜਨੀਤੀ ਦਾ ਇੱਕ ਅਖਾੜਾ ਤਾਂ ਨਹੀਂ ਬਣਿਆ, ਰਾਜਨੀਤੀ ਤਾਂ ਨਹੀਂ ਹੋਈ, ਕਿਤੇ ਆਪਸ 'ਚ ਹੀ ਘਾਲਮੇਲ ਤਾਂ ਨਹੀਂ ਹੋ ਗਿਆ ਵੀ ਉਸ ਹਿਸਾਬ ਨਾਲ ਇਹ ਵੀ ਹੋ ਗਿਆ ਹੋਵੇ ਅਟੈਕ?
ਨਹੀਂ, ਦੇਖੋ ਸਤਿੰਦਰ ਜੀ, ਜਿਹੜੀ ਚੀਜ਼ ਦੇ ਬਾਰੇ 'ਚ ਕੋਈ ਠੋਸ ਸਬੂਤ ਨਹੀਂ ਹੈ ਉਹਦੇ ਉੱਤੇ ਮੈਂ ਗੱਲ ਨਹੀਂ ਕਰਦਾ। ਹੋ ਵੀ ਸਕਦੀ ਹੈ, ਨਹੀਂ ਵੀ ਹੋ ਸਕਦੀ ਹੈ, ਪਰ ਉਹ ਆંકੜੇ ਦੇ ਵਿੱਚ ਮੈਂ ਪੈਣਾ ਨਹੀਂ ਚਾਹੁੰਦਾ। ਪਰ ਇਸ ਤਰੀਕੇ ਦੇ ਨਾਲ ਕਈ ਸਾਲਾਂ ਦੇ ਬਾਅਦ ਬਰਗਾੜੀ ਦਾ ਕੇਸ ਲੈ ਕੇ, ਰਾਮ ਰਹੀਮ ਦਾ ਕੇਸ ਲੈ ਕੇ, ਉਹਨਾਂ ਕੇਸਿਸ ਨੂੰ ਲੈ ਕੇ ਤੁਸੀਂ ਉੱਥੇ ਬੰਦਿਆਂ ਨੂੰ ਬੁਲਾ ਕੇ ਉਹਨਾਂ ਨੂੰ ਕਟਹਿਰੇ 'ਚ ਖੜਾ ਕਰਕੇ ਫਿਰ ਇਹ ਸਜ਼ਾ ਦੇ ਦਿੱਤੀ, ਇਹਦੇ ਵਿੱਚ ਤੇ ਮੈਨੂੰ ਕਾਫੀ ਰਾਜਨੀਤੀ ਨਜ਼ਰ ਆਉਂਦੀ ਹੈ। ਲੌਜੀਕਲੀ ਦੇਖਿਆ ਜਾਏ ਤੇ ਰਾਜਨੀਤੀ ਦੇ ਕੀ ਮੋਟੀਵੇਸ਼ਨ ਹੋ ਸਕਦੀ ਹੈ ਐਸਾ ਕੰਮ ਕਰਨ ਵਾਸਤੇ? ਸ਼੍ਰੋਮਣੀ ਅਕਾਲੀ ਦਲ ਜਾਂ ਕੋਈ ਉਹ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਇਸ ਚੀਜ਼ ਤੋਂ ਕੀ ਖੱਟਣਾ ਚਾਹੁੰਦੇ ਨੇ, ਕੀ ਵਟਣਾ ਚਾਹੁੰਦੇ ਨੇ, ਇਹ ਤੇ ਮੈਂ ਕਹਿ ਨਹੀਂ ਸਕਦਾ। ਉੱਥੇ ਤਿੰਨ ਹੋਰ ਗਏ ਸੀਗੇ, ਮੇਰੇ ਖਿਆਲ ਉਹਨਾਂ ਨੂੰ ਇਹਨਾਂ ਨੇ ਕਹਿ ਦਿੱਤਾ ਕਿ ਵੀ ਤੁਹਾਨੂੰ ਤੇ ਅਸੀਂ ਕਰਨਾ ਹੀ ਨਹੀਂ, ਕਿਉਂਕਿ ਤੁਸੀਂ ਦਾੜ੍ਹੀ ਕਾਲੀ ਕੀਤੀ ਹੋਈ ਹੈ ਜਾਂ ਦਾੜ੍ਹੀ ਕੱਟੀ ਹੋਈ ਹੈ ਤੇ ਤੁਸੀਂ ਤੇ ਇਸ ਦਾਇਰੇ 'ਚ ਨਹੀਂ ਆਉਂਦੇ। ਤੇ ਮਤਲਬ ਮੇਰੀ ਸਮਝ ਦੇ ਬਾਹਰ ਹੈ ਇਹ ਸਭ ਕੁਝ ਕਿ ਇਹ ਅਸੀਂ ਪੰਜਾਬ ਨੂੰ, ਸਿੱਖੀ ਨੂੰ, ਅਸੀਂ ਆਪਣੇ ਸਿਧਾਂਤਾਂ ਨੂੰ, ਆਪਣੇ ਅਸੂਲਾਂ ਨੂੰ ਕਿਹੜੇ ਪਾਸੇ ਲੈ ਕੇ ਜਾ ਰਹੇ ਹਾਂ। ਬਹੁਤ ਸਤਿਕਾਰਯੋਗ ਨੇ ਜਥੇਦਾਰ ਸਾਹਿਬਾਨ, ਅਸੀਂ ਤੇ ਬਹੁਤ ਆਦਰ ਕਰਦੇ ਹਾਂ, ਉਹਨਾਂ ਦੇ ਕਹਿਣ ਦੇ ਬਗੈਰ ਅੱਗੇ ਚੱਲਣਾ ਨਹੀਂ ਚਾਹੁੰਦੇ, ਪਰ ਫਿਰ ਸਾਨੂੰ ਇੰਟਰੋਸਪੈਕਟ ਕਰਕੇ ਆਪਣੇ ਦਿਲ ਤੋਂ ਪੁੱਛਣਾ ਪਏਗਾ ਕਿ ਅਸੀਂ ਕਿਹੜੇ ਪਾਸੇ ਜਾ ਰਹੇ ਹਾਂ।
ਕਰਨਲ ਸਾਹਿਬ, ਇਹਦਾ ਮਤਲਬ ਇਸ ਘਟਨਾ ਨੂੰ ਲੈ ਕੇ ਕਹੀਂ ਨਾ ਕਹੀਂ ਸਵਾਲ ਤਾਂ ਖੜੇ ਹੋ ਰਹੇ ਹੈ, ਪਹਿਲੇ ਦੇ ਵੀ, ਉਹ ਤੋਂ ਪ੍ਰਾਇਰ ਵੀ, ਘਟਨਾ ਤੋਂ ਪ੍ਰਾਇਰ ਵੀ ਜਿਹੜੀ ਹੋਇਆ ਤੇ ਉਸ ਤੋਂ ਬਾਅਦ ਵੀ। ਤੇ ਤੁਸੀਂ ਕਰਨਲ ਸਾਹਿਬ।
ਸਵਾਲ, ਸਤਿੰਦਰ ਜੀ, ਸਵਾਲ ਤੇ ਖੜੇ ਹੋ ਰਹੇ ਨੇ, ਪਰ ਜੋ ਮੈਂ ਦੇਖ ਰਿਹਾ ਜ਼ਿਆਦਾ ਸਵਾਲ ਜਿਹੜੇ ਨੇ ਉਹ ਪੋਲੀਟੀਕਲ ਦਾਇਰੇ ਦੇ ਵਿੱਚ ਖੜੇ ਹੋ ਰਹੇ ਨੇ। ਮੈਂ ਜਿਹੜੀ ਤੁਹਾਡੇ ਨਾਲ ਗੱਲ ਕਰ ਰਿਹਾ, ਮੈਂ ਇੱਕ ਵੀ ਗੱਲ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਦੇਖੋ, ਅਗਰ ਕੋਈ ਬਰਗਾੜੀ ਦਾ ਕੇਸ ਹੋਇਆ, ਉਹਦੇ ਵਿੱਚ ਸ੍ਰੀ ਅਕਾਲ ਤਖਤ ਨੂੰ ਕੁਝ ਕਹਿਣਾ ਹੈ, ਜ਼ਰੂਰ ਕਹਿਣ। ਅਸੀਂ ਵੀ ਬਹੁਤ ਕੁਝ ਕਹਿਣਾ ਚਾਹੁੰਦੇ ਹਾਂ, ਅਸੀਂ ਵੀ ਜਾ ਕੇ ਬਹੁਤ ਕਹਿੰਦੇ ਹਾਂ, ਪਾਰਟੀਆਂ ਵੀ ਬਹੁਤ ਕਹਿੰਦੀਆਂ ਨੇ, ਗਵਰਨਮੈਂਟਸ ਵੀ ਬਹੁਤ ਕਹਿੰਦੀਆਂ ਨੇ, ਲੋਕਾਂ ਦਾ ਵੀ ਉਹਦੇ ਵਿੱਚ ਬਹੁਤ ਵੱਡੇ ਵਿਊ ਪੁਆਇੰਟ ਹੈਗੇ ਨੇ। ਹੁਣ ਮੈਨੂੰ ਇਹ ਦੱਸੋ ਕਿ ਅਗਰ ਉਹਨਾਂ ਨੇ ਮੰਨ ਲਿਆ ਕਿ ਉਹਨਾਂ ਨੇ ਗਲਤੀ ਕੀਤੀ ਹੈ, ਐਸੀ ਗਲਤੀ ਹੋਈ ਹੈ ਏਡੇ ਵੱਡੇ ਕੇਸ ਦੇ ਵਿੱਚ, ਤੇ ਉਹਨਾਂ ਦੇ ਅਗੇਂਸਟ ਕ੍ਰਿਮੀਨਲ ਚਾਰਜੇਸ ਕਿਉਂ ਨਹੀਂ ਲੇਵੀ ਹੋ ਰਹੀ? ਗਵਰਨਮੈਂਟ ਕਿਉਂ ਨਹੀਂ ਉਹਨਾਂ ਦੇ, ਜਿਹੜੇ ਬੰਦਿਆਂ ਨੇ ਆਪਣੀ ਗਲਤੀ ਮੰਨ ਲਈ ਹੈ, ਉਹ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਉਹਨੂੰ ਕੋਗਨੀਸੈਂਸ ਲੈ ਕੇ ਉਸ ਗਲਤੀ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਿਉਂ ਨਹੀਂ ਕਰ ਰਹੀ? ਸਾਨੂੰ, ਪੰਜਾਬ ਦੇ ਲੋਕਾਂ ਨੂੰ ਇਹਦੇ ਬਾਰੇ ਪਤਾ ਕਿਉਂ ਨਹੀਂ ਲੱਗਿਆ? ਹੁਣ 4 ਦਿਨ ਹੋ ਗਏ ਨੇ ਤੇ ਉਹ ਇਨਵੈਸਟੀਗੇਸ਼ਨ ਕਿੱਥੇ ਪਹੁੰਚੀ ਹੈ, ਵੈਪਨ ਕਿੱਥੋਂ ਆਇਆ, ਬੰਦਾ ਕਿੱਦਾਂ ਪਹੁੰਚਿਆ, ਕੀ ਉਹਦੀ ਮੋਟੀਵੇਸ਼ਨ ਸੀ, ਇਹਦੇ ਬਾਰੇ ਗਵਰਨਮੈਂਟ ਸਾਨੂੰ ਕੁਝ ਦੱਸ ਰਹੀ ਹੈ? ਕੁਝ ਨਹੀਂ ਦੱਸ ਰਹੀ ਹੈ। ਓਪੇਕ ਹੈ ਸਾਰਾ ਕੁਝ, everything is opaque, ਕੋਈ ਟਰਾਂਸਪੇਰੈਂਸੀ ਨਹੀਂ, ਕੋਈ ਸ਼ੇਅਰਿੰਗ ਆਫ ਇਨਫੋਰਮੇਸ਼ਨ ਨਹੀਂ। ਤੇ ਐਦਾਂ ਸਰਕਾਰਾਂ ਚਲਾ ਕੇ, ਐਦਾਂ ਸੂਬੇ ਚਲਾ ਕੇ ਤੁਸੀਂ ਇਹ ਸੋਚ ਲੋਗੇ ਕਿ ਕੋਈ ਤਰੱਕੀ ਹੋ ਜਾਏਗੀ, ਤੇ ਕੋਈ ਤਰੱਕੀ ਨਹੀਂ ਹੋਣੀ। ਪੋਲਿਟਿਕਸ ਤੇ ਇਹਦੇ ਵਿੱਚ ਹੈ ਹੀ ਨੇ। ਪਰ ਮੈਂ ਜਿਹੜੀ ਗੱਲ ਕਰ ਰਿਹਾ ਕਿ ਉਹ ਜਿਹੜਾ ਐਡਾ ਵੱਡਾ ਦੁੱਖ ਪਹੁੰਚਿਆ ਸਾਰਿਆਂ ਨੂੰ ਕਿ ਗੋਲੀ ਚੱਲ ਗਈ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ, ਉਸ ਦੁੱਖ ਦੀ ਭਰਪਾਈ ਕੌਣ ਕਰੇਗਾ? ਉਹ ਜਿਹੜਾ ਜ਼ਖਮ ਲੱਗ ਗਿਆ ਹੈ ਪੰਜਾਬ ਦੇ ਲੋਕਾਂ ਦੇ ਉੱਤੇ, ਸਾਰਿਆਂ ਦੇ ਉੱਤੇ, ਉਸ ਜ਼ਖਮ ਨੂੰ ਕੌਣ ਭਰੇਗਾ? ਇਹ ਮੈਨੂੰ ਕੋਈ ਦੱਸ ਦੇ।
ਇਹ ਜ਼ਖਮ ਨੂੰ ਕੌਣ ਭਰੇਗਾ? ਇਹ ਇੱਕ ਬਹੁਤ ਵੱਡਾ ਸਵਾਲ ਹੈ ਸਾਰਿਆਂ ਦੇ ਅੱਗੇ, ਔਰ ਖਾਸ ਕਰ ਇਸ ਸਮੇਂ ਜਿਹੜੀ ਮੌਜੂਦਾ ਆਪ ਗਵਰਨਮੈਂਟ ਹੈ, ਜਿਹੜੀ ਪੰਜਾਬ ਨੂੰ ਰੂਲ ਕਰ ਰਹੀ ਹੈ, ਉਹਦੇ ਸਾਹਮਣੇ। ਬਹੁਤ ਤੁਸੀਂ ਵਿਸਤਾਰ ਨਾਲ ਔਰ ਬੜੀ ਭਾਵਨਾ ਨਾਲ ਅੱਜ ਸਾਨੂੰ ਆਪਣੇ ਸਾਡੀ ਗੱਲਾਂ ਦੱਸੀਆਂ। ਤੇ ਮੈਨੂੰ ਲੱਗਦਾ ਵੀ ਸਾਡੇ ਜਿਹੜੇ ਦੋਸਤ ਹੈ, ਸਾਡੇ ਮਿੱਤਰ ਹੈ, ਜਿਹੜੇ ਸਾਡੇ ਫੇਸਬੁੱਕ ਸਾਨੂੰ ਫਾਲੋ ਕਰਦੇ ਆ, ਸਾਡੇ Punjab Pulse ਨੂੰ ਵੀ ਦੇਖਦੇ ਆ, ਸਾਰਿਆਂ ਨੂੰ ਜੇ ਤੁਹਾਨੂੰ ਸਾਡੀ ਗੱਲਬਾਤ ਚੰਗੀ ਲੱਗੀ ਤੇ ਇਹਨੂੰ ਲਾਈਕ ਵੀ ਕਰੋ ਤੇ ਅੱਗੇ ਫਾਰਵਰਡ ਵੀ ਕਰੋ। ਕਰਨਲ ਸਾਹਿਬ, ਤੁਸੀਂ ਸਾਡੇ ਸੱਦੇ ਤੇ ਬਾਰ-ਬਾਰ ਆਉਂਦੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you, ਸਤਿ ਸ਼੍ਰੀ ਅਕਾਲ।
Thank.